ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ, ਅਵਤਾਰ ਦਿਹਾੜਾ ਹੈ, ਜਿਹਨੂੰ ਆਪਾਂ ਕਹਿ ਸਕਦੇ ਆ ਮਹੱਲਾ ਤੀਜਾ, ਗੁਰੂ ਨਾਨਕ ਦਾ ਮਹੱਲਾ। ਜਦੋਂ ਅਸੀਂ ਕਿਸੇ ਬਾਣੀ ਦੀ ਆਰੰਭਤਾ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਜਾਂ ਹੁਕਮਨਾਮਾ ਸਾਹਿਬ ਜਦੋਂ ਲੈਂਦੇ ਹਾਂ, ਮੁਖਵਾਕ ਸਾਹਿਬ, ਆਪਾਂ ਪਹਿਲਾ ਉਚਾਰਨ ਕਰਦੇ ਹਾਂ ਮਹੱਲਾ ਤੀਜਾ, ਮਹੱਲਾ ਦੂਜਾ, ਮਹੱਲਾ ਪਹਿਲਾ। ਇਸ ਦਾ ਮਤਲਬ ਹੁੰਦਾ ਹੈ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਦੀ ਬਾਣੀ, ਮਹੱਲਾ ਦੂਜਾ ਗੁਰੂ ਅੰਗਦ ਸਾਹਿਬ ਜੀ ਦੀ ਬਾਣੀ, ਜਾਂ ਆਪਾਂ ਪੜ੍ਹਦੇ ਹਾਂ ਰਾਮ ਕਲੀ ਮਹੱਲਾ ਤੀਜਾ। ਇਸ ਦਾ ਮਤਲਬ ਹੈ ਧੰਨ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਦੀ ਬਾਣੀ। ਅੱਜ ਤੀਜੇ ਗੁਰੂ ਨਾਨਕ ਦਾ ਪ੍ਰਕਾਸ਼ ਦਿਹਾੜਾ ਗੁਰੂ ਅਮਰਦਾਸ ਸਾਹਿਬ ਜੀ ਦਾ ਹੈ। ਸੋ ਜਿੰਨਾ ਕੁ ਸਮਾਂ ਗੁਰੂ ਸਾਹਿਬ ਜੀ ਸਾਨੂੰ ਬਖਸ਼ਣਗੇ, ਆਪਾਂ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾ ਸਕੀਏ। ਆਪ ਜੀ ਅਸੀਸ ਬਖਸ਼ੋ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਸਾਹਿਬ ਜੀ ਦਾ ਜਨਮ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ। ਪਿਤਾ ਤੇਜ ਭਾਨ ਜੀ, ਮਾਤਾ ਲਖਮੀ ਦੀ ਕੁੱਖੋਂ ਹੋਇਆ। ਜਦੋਂ ਹੀ ਗੁਰੂ ਅਮਰਦਾਸ ਸਾਹਿਬ ਜੀ ਦਾ ਜਨਮ ਹੋਇਆ, ਥੋੜ੍ਹੇ ਜਿਹੇ ਵੱਡੇ ਹੋਏ, ਸੋਝੀ ਆਈ ਤੇ ਅੰਦਰ ਇੱਕ ਇੱਛਾ ਪੈਦਾ ਹੋ ਗਈ ਸੱਚ ਨੂੰ ਕਮਾਉਣ ਦੀ, ਸੱਚ ਨੂੰ ਲੱਭਣ ਦੀ, ਧਰਮ ਨੂੰ ਕਮਾਉਣ ਦੀ ਇੱਛਾ ਅੰਦਰ ਪੈਦਾ ਹੋ ਗਈ। ਸ਼ੁਰੂ ਤੋਂ ਬਹੁਤ ਧਾਰਮਿਕ ਖਿਆਲਾਂ ਦੇ ਬਾਬਾ ਅਮਰਦਾਸ ਸਾਹਿਬ ਜੀ ਸਨ। ਬਹੁਤ ਸੱਚੀ ਸੁੱਚੀ ਰੂਹ ਦੇ ਮਾਲਕ ਬਾਬਾ ਅਮਰਦਾਸ ਸਾਹਿਬ ਸੀ। ਨਾਮ ਬੰਦਗੀ ਦੇ ਵਿੱਚ ਰਸੇ ਹੋਏ ਬਾਬਾ ਅਮਰਦਾਸ ਸਾਹਿਬ ਸਨ। ਤਕਰੀਬਨ ਇਤਿਹਾਸ ਵਿੱਚ ਆਇਆ 22 ਵਾਰ 22 ਸਾਲ ਲਗਾਤਾਰ ਗੰਗਾ ਤੇ ਹਰਿਦੁਆਰ ਇਸ਼ਨਾਨ ਕਰਨ ਜਾਂਦੇ ਰਹੇ। ਸੱਚ ਦੀ ਤਲਾਸ਼ ਸੀ ਵੀ ਪਰਮਾਤਮਾ ਵਾਹਿਗੁਰੂ ਦਾ ਮੇਲ ਹੋਵੇ, ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋਵੇ, ਜਿਹੜਾ ਮਨ ਸਾਡਾ ਭਟਕ ਰਿਹਾ ਹੈ, ਮੇਰੇ ਮਨ ਨੂੰ ਟਿਕਾ ਮਿਲੇ, ਆਨੰਦ ਮਿਲੇ, ਰਸ ਮਿਲੇ। ਇਤਿਹਾਸ ਕਹਿੰਦਾ ਹੈ 22 ਵਾਰ ਇਸ਼ਨਾਨ ਕਰਨ ਗਏ, ਤੀਰਥਾਂ ਤੇ ਜਾਂਦੇ ਰਹਿੰਦੇ ਸੀ, ਤੀਰਥਾਂ ਦਾ ਰਟਨ ਕਰਦੇ ਰਹਿੰਦੇ ਸੀ, ਜੋ ਜੋ ਸਮਝਾਇਆ ਗਿਆ।
ਇੱਕ ਦਿਨ ਕਹਿੰਦੇ ਬਾਬਾ ਅਮਰਦਾਸ ਸਾਹਿਬ ਜੀ ਗੰਗਾ ਤੇ ਇਸ਼ਨਾਨ ਕਰਨ ਗਏ ਹੋਏ ਨੇ। ਉੱਥੇ ਕਿਸੇ ਬ੍ਰਾਹਮਣ ਦੇ ਨਾਲ ਬੜਾ ਪਿਆਰ ਪੈ ਗਿਆ ਬਾਬੇ ਅਮਰਦਾਸ ਦਾ, ਤੇ ਉਹਨਾਂ ਦੇ ਘਰ ਚਲੇ ਗਏ। ਤੇ ਬਾਬਾ ਅਮਰਦਾਸ ਸਾਹਿਬ ਜੀ ਜਦੋਂ ਆਰਾਮ ਕਰ ਰਹੇ ਸੀ ਨਾ, ਕਈ ਵਾਰੀ ਆਪਾਂ ਜਦੋਂ ਮੰਜੀ ਤੇ ਆਰਾਮ ਕਰਦੇ ਆ, ਇੱਕ ਲੱਤ ਤੇ ਲੱਤ ਧਰ ਕੇ ਪੈ ਜਾਂਦੇ ਆਮ ਸਿੱਧੇ ਜੇ। ਉਹ ਬ੍ਰਾਹਮਣ ਨੇ ਬਾਬੇ ਅਮਰਦਾਸ ਦੇ ਪੈਰ ਦੇ ਵਿੱਚ ਪਦਮ ਦੇਖਿਆ। ਪਦਮ ਉਹ ਕਹਿੰਦੇ ਹਰੇਕ ਇਨਸਾਨ ਦੇ ਪੈਰ ਵਿੱਚ ਨਹੀਂ ਹੁੰਦਾ, ਜਾਂ ਤਾਂ ਕੋਈ ਅਵਤਾਰੀ ਰੂਹ ਦੇ ਪੈਰ ਵਿੱਚ ਹੁੰਦਾ ਹੈ ਪਦਮ, ਤੇ ਜਾਂ ਫਿਰ ਕੋਈ ਬਹੁਤ ਜ਼ਿਆਦਾ ਸਮਰਾਟ ਰਾਜਾ ਹੋਵੇ, ਚੱਕਰਵਰਤੀ ਰਾਜਾ, ਦੁਨੀਆ ਭਰ ਦਾ ਰਾਜਾ, ਜਾਂ ਫਿਰ ਕਹਿੰਦੇ ਉਹ ਪਦਮ ਉਸ ਰਾਜੇ ਦੇ ਪੈਰ ਵਿੱਚ ਹੁੰਦਾ ਹੈ, ਤੇ ਜਾਂ ਕੋਈ ਅਵਤਾਰੀ ਬ੍ਰਹਮ ਗਿਆਨੀ ਮਹਾਂਪੁਰਖ ਦੇ ਪੈਰ ਵਿੱਚ ਪਦਮ ਹੁੰਦਾ। ਤੇ ਜਦੋਂ ਉਸ ਬ੍ਰਾਹਮਣ ਨੇ ਪਦਮ ਨੂੰ ਦੇਖਿਆ, ਕਹਿੰਦਾ ਬਾਬਾ ਜੀ ਤੁਸੀਂ ਤੇ ਕੋਈ ਬਹੁਤ ਅਵਤਾਰੀ ਮਹਾਂਪੁਰਖ ਲੱਗਦੇ ਹੋ, ਬੰਦਗੀ ਵਾਲੇ ਲੱਗਦੇ ਆ, ਤੇ ਜਾਂ ਫਿਰ ਤੁਸੀਂ ਆਉਣ ਵਾਲੇ ਸਮੇਂ ਦੇ ਸਮਰਾਟ ਰਾਜੇ ਹੋ। ਤੇ ਬਾਬਾ ਅਮਰਦਾਸ ਸਾਹਿਬ ਕਹਿੰਦੇ ਮੇਰੀ 62 ਸਾਲ ਦੀ ਉਮਰ ਹੋ ਗਈ ਹੈ, ਹੁਣ ਪਿੱਛੇ ਕੀ ਬਚਿਆ? ਕਿਉਂ ਪੰਡਤ ਜੀ ਮੈਨੂੰ ਮਜ਼ਾਕ ਕਰਦੇ ਆ? ਨਾਮ ਦਾ ਮੈਨੂੰ ਕਦੇ ਰਸ ਨਹੀਂ ਆਇਆ, ਪਰਮਾਤਮਾ ਦੀ ਮੈਨੂੰ ਕਦੇ ਪ੍ਰਾਪਤੀ ਨਹੀਂ ਹੋਈ, ਤੇ 62 ਸਾਲ ਦੀ ਮੇਰੀ ਉਮਰ ਹੋ ਗਈ ਹੈ, ਮੈਂ ਕਿਹੜੇ ਰਾਜਕੁਮਾਰ ਬਣਨਾ, ਮੈਂ ਕਿਹੜਾ ਰਾਜਾ ਬਣਨਾ ਹੈ? ਕਹਿੰਦੇ ਉਸ ਬ੍ਰਾਹਮਣ ਨੇ ਕਿਹਾ ਸੀ ਇੱਕ ਦਿਨ ਸਮਾਂ ਆਏਗਾ, ਜਾਂ ਤੇ ਤੁਸੀਂ ਕੋਈ ਅਵਤਾਰੀ ਪੁਰਸ਼ ਕਿਸੇ ਪਦਵੀ ਤੇ ਬੈਠੋਗੇ, ਤੇ ਜਾਂ ਫਿਰ ਤੁਸੀਂ ਰਾਜਕੁਮਾਰ ਬਣੋਗੇ, ਰਾਜੇ, ਸਮਰਾਟ ਰਾਜੇ। ਚਲੋ ਜੀ, ਸਮਾਂ ਲੰਘਦਾ ਗਿਆ ਤੇ ਫਿਰ ਕਹਿੰਦੇ ਕਿਸੇ ਨੇ ਬੋਲੀ ਵੀ ਮਾਰੀ ਸੀ ਵੀ ਤੁਸੀਂ ਗੁਰੂ ਨਹੀਂ ਧਾਰਨ ਕੀਤਾ, ਤੂੰ ਨਿਗੁਰਾ ਹੈ, ਤੇਰੇ ਨਾਲ ਰਹਿ ਕੇ ਮੇਰਾ ਵੀ ਜੀਵਨ ਭ੍ਰਿਸ਼ਟਿਆ ਗਿਆ। ਤੇ ਬਾਬਾ ਅਮਰਦਾਸ ਸਾਹਿਬ ਜੀ ਵਾਪਸ ਆਪਣੇ ਘਰ ਆ ਗਏ। ਮਨ ਦੇ ਵਿੱਚ ਇੱਛਾ ਸੀ ਵੀ ਕੋਈ ਗੁਰੂ ਮਿਲੇ ਜਿਹੜਾ ਮੈਨੂੰ ਰੱਬ ਦੇ ਰਾਹ ਤੇ ਤੋਰੇ, ਮੈਨੂੰ ਪਰਮਾਤਮਾ ਦੇ ਨਾਲ ਮਿਲਾਵੇ। ਸਵੇਰੇ ਸਵੇਰੇ ਕਹਿੰਦੇ ਆਪਣੇ ਕੋਠੇ ਦੇ ਉੱਪਰ ਆਰਾਮ ਕਰ ਰਹੇ ਨੇ, ਅੰਮ੍ਰਿਤ ਵੇਲਾ ਹੈ। ਬਾਬੇ ਅਮਰਦਾਸ ਦੀ ਭਤੀਜ ਨੂੰਹ ਲੱਗਦੀ ਹੈ ਰਿਸ਼ਤੇ ਦੇ ਵਿੱਚ। ਸਵੇਰੇ ਸਵੇਰੇ ਦੁੱਧ ਰਿੜਕ ਰਹੀ ਸੀ ਤੇ ਨਾਲ ਨਾਲ ਬਾਣੀ ਦਾ ਪਾਠ ਪੜ੍ਹ ਰਹੀ ਸੀ। ਤੇ ਜਦੋਂ ਉਹ ਬਾਣੀ ਦੇ ਨਾਮ, ਉਹ ਬਾਣੀ ਕੰਨਾਂ ਵਿੱਚ ਪਈ ਬਾਬੇ ਅਮਰਦਾਸ ਦੇ, ਤੇ ਬਾਬੇ ਅਮਰਦਾਸ ਨੂੰ ਬੜਾ ਆਨੰਦ ਆਇਆ। ਥੱਲੇ ਜਾਂਦੇ ਜਾ ਕੇ ਪੁੱਛਦੇ ਐ, ਬੇਟਾ ਇਹ ਜਿਹੜਾ ਤੁਸੀਂ ਕਲਾਮ ਪੜ੍ਹ ਰਹੇ ਹੋ, ਇਹ ਕੀ ਪੜ੍ਹ ਰਹੇ ਹੋ? ਤੇ ਉਹ ਬੀਬੀ ਨੇ ਦੱਸਿਆ ਵੀ ਪਿਤਾ ਜੀ ਇਹ ਸਾਡੇ ਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ।
ਤੇ ਉਸ ਗੱਦੀ ਦੇ ਮਾਲਕ ਮੇਰੇ ਪਿਤਾ ਗੁਰੂ ਅੰਗਦ ਸਾਹਿਬ ਨੇ। ਤੇ ਉਸ ਬੀਬੀ ਦਾ ਨਾਂ ਸੀ ਬੀਬੀ ਅਮਰੋ, ਗੁਰੂ ਅੰਗਦ ਸਾਹਿਬ ਜੀ ਦੀ ਬੇਟੀ ਸੀ ਬੀਬੀ ਅਮਰੋ। ਤੇ ਬਾਬਾ ਅਮਰਦਾਸ ਸਾਹਿਬ ਕਹਿੰਦੇ, ਬੇਟਾ ਫਿਰ ਮੈਨੂੰ ਵੀ ਲੈ ਕੇ ਚੱਲ। ਤੇ ਕਹਿੰਦੇ ਨੇ ਦਿਨ ਚੜ੍ਹਦਾ ਹੈ, ਸਵੇਰ ਹੁੰਦੀ ਹੈ, ਤੇ ਬੀਬੀ ਅਮਰੋ ਨਾਲ ਲੈ ਕੇ ਆਪਣੇ ਸਹੁਰੇ ਬਾਬਾ ਅਮਰਦਾਸ ਸਾਹਿਬ ਨੂੰ ਖਡੂਰ ਸਾਹਿਬ ਦੀ ਧਰਤੀ ਤੇ ਆਈ। ਹੁਣ ਰਿਸ਼ਤੇ ਵਿੱਚ ਕੁੜਮਾਚਾਰੀ ਹੈ ਬਾਬੇ ਅਮਰਦਾਸ ਸਾਹਿਬ ਦੀ, ਤੇ ਪਰ ਇੱਕ ਸ਼ਰਧਾ ਸੇਵਕ ਤਰ੍ਹਾਂ ਲੈ ਕੇ ਆਏ, ਸ਼ਰਧਾ ਵਿਸ਼ਵਾਸ ਲੈ ਕੇ ਆਏ। ਤੇ ਗੁਰੂ ਅੰਗਦ ਸਾਹਿਬ ਨੇ ਜਦੋਂ ਸਾਹਮਣੇ ਵੇਖਿਆ ਸੰਗਤ ਦੀ ਲਾਈਨ ਲੱਗੀ ਹੋਈ ਹੈ, ਪਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਵੇਖ ਕੇ ਨਾ ਗੁਰੂ ਅੰਗਦ ਸਾਹਿਬ ਜੀ ਕਹਿੰਦੇ, ਭਾਈ ਮਹਾਰਾਜ ਤੁਸੀਂ ਕਿਉਂ ਲਾਈਨ ਵਿੱਚ ਲੱਗੇ, ਸਿੱਧੇ ਆ ਜਾਓ। ਤੇ ਗੁਰੂ ਬਾਬਾ ਅਮਰਦਾਸ ਸਾਹਿਬ ਕਹਿੰਦੇ, ਮਹਾਰਾਜ ਮੈਂ ਅੱਜ ਕਿਸੇ ਰਿਸ਼ਤੇ ਨਾਲ ਨਹੀਂ ਆਇਆ, ਅੱਜ ਮੈਂ ਕਿਸੇ ਰਿਸ਼ਤੇ ਦੇ ਨਾਲ ਨਹੀਂ ਆਇਆ, ਮੈਂ ਇੱਕ ਸੇਵਕ ਬਣ ਕੇ ਆਇਆ ਹਾਂ। ਤੇ ਬਾਬੇ ਅਮਰਦਾਸ ਨੇ ਬੜੇ ਪਿਆਰ ਦੇ ਨਾਲ ਗੁਰੂ ਅੰਗਦ ਸਾਹਿਬ ਨੂੰ ਨਮਸਕਾਰ ਕੀਤੀ ਹੈ। ਉਮਰ ਦੇ ਵਿੱਚ ਵੀ ਬਾਬਾ ਅਮਰਦਾਸ ਵਡੇਰੇ ਨੇ ਤੇ ਅੱਜ ਸੇਵਕ ਬਣ ਕੇ ਆਏ ਤੇ ਕਹਿੰਦੇ, ਮਹਾਰਾਜ ਸਾਰੀ ਜ਼ਿੰਦਗੀ ਸੱਚ ਨੂੰ ਲੱਭਦਿਆਂ ਦੀ ਲੱਗ ਗਈ, ਮੇਰੇ ਮਨ ਵਿੱਚ ਇੱਛਾ ਹੈ ਮੈਨੂੰ ਵੀ ਵਾਹਿਗੁਰੂ ਦੇ ਨਾਮ ਦੀ ਦਾਤ ਬਖਸ਼ੋ, ਚਰਨ ਕਮਲਾਂ ਦਾ ਪ੍ਰੇਮ ਪਿਆਰ ਸੇਵਾ ਦੀ ਦਾਤ ਬਖਸ਼ੋ। ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਤੁਹਾਡਾ ਮਨ ਹੈ ਜਿੰਨੀ ਮਰਜ਼ੀ ਸੇਵਾ ਕਰੋ, ਜਿੰਨਾ ਮਰਜ਼ੀ ਸਮਾਂ ਰਹੋ ਇੱਥੇ। ਤੇ ਬਾਬੇ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਇੰਨੀ ਜੀ ਜਾਨ ਦੇ ਨਾਲ ਸੇਵਾ ਕੀਤੀ, ਭਾਵਨਾ ਦੇ ਨਾਲ ਸੇਵਾ ਕੀਤੀ, ਵਾਪਸ ਫਿਰ ਆਪਣੇ ਘਰ ਨਹੀਂ ਗਏ, ਖਡੂਰ ਸਾਹਿਬ ਦੀ ਧਰਤੀ ਤੇ ਰਹੇ। ਸਾਰਾ ਦਿਨ ਕਹਿੰਦੇ ਲੰਗਰ ਵਿੱਚ ਸੇਵਾ ਕਰਨੀ, ਤੱਪੜ ਝਾੜਨੇ, ਝਾੜੂ ਦੀ ਸੇਵਾ ਕਰਨੀ, ਭਾਂਡਿਆਂ ਦੀ ਸੇਵਾ ਕਰਨੀ, ਲੰਗਰ ਵਰਤਾਉਣ ਦੀ ਸੇਵਾ ਕਰਨੀ, ਆਈਆਂ ਹੋਈਆਂ ਸੰਗਤਾਂ ਦੀ ਸਾਂਭ ਸੰਭਾਲ ਵਿੱਚ ਲੱਗੇ ਰਹਿਣਾ। ਤੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਬਿਆਸਾ ਦਰਿਆ ਤੋਂ ਗਾਗਰ ਜਲ ਦੀ ਭਰ ਕੇ ਲਿਆਉਣੀ ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਇਸ਼ਨਾਨ ਕਰਾਉਣਾ। ਹੁਣ ਬੜੀ ਸ਼ਰਧਾ ਨਾਲ ਸੇਵਾ ਕਰਦੇ ਤੇ ਲੋਕਾਂ ਦਾ ਸੁਭਾਅ ਹੁੰਦਾ ਹੈ, ਜੇ ਕੋਈ ਸਿੱਧਾ ਕੰਮ ਵੀ ਕਰਦਾ ਹੈ ਆਪਾਂ ਨਿੰਦਿਆ ਕਰਨੀ ਹੁੰਦੀ ਹੈ। ਤੇ ਫਿਰ ਕਹਿੰਦੇ ਬਾਬੇ ਅਮਰਦਾਸ ਦੀ ਬੜੀ ਨਿੰਦਿਆ ਹੋਈ, ਬੜੇ ਬੋਲ ਕਬੋਲ ਬਾਬੇ ਅਮਰਦਾਸ ਨੇ ਸੁਣੇ, ਇੱਥੋਂ ਤੱਕ ਸੁਣੇ, ਕਹਿੰਦੇ ਬੁੱਢੇ ਠੇਰੇ ਘਰੋਂ ਕੱਢਤਾ ਬੱਚਿਆਂ ਨੇ, ਆਪਦੇ ਕੁੜਮਾਂ ਦੇ ਘਰੇ ਰੋਟੀ ਖਾਣ ਦਾ ਮਾਰਾ ਬੈਠਾ। ਨਿਥਾਵਾਂ ਇੱਥੋਂ ਤੱਕ ਸੁਣਿਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਇਆ ਕਿ ਹੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਤੁਹਾਡਾ ਜੇਰਾ ਬੜਾ ਵੱਡਾ ਹੈ, ਤੁਸੀਂ ਇੱਕ ਪਰਬਤ ਦੀ ਤਰ੍ਹਾਂ, ਪਹਾੜ ਦੀ ਤਰ੍ਹਾਂ ਖੜੇ ਰਹੇ। ਤੁਹਾਨੂੰ ਲੋਕਾਂ ਨੇ ਬੜਾ ਕੁਛ ਬੋਲਿਆ, ਤੁਹਾਡੀ ਬੜੀ ਨਿੰਦਿਆ ਕੀਤੀ, ਤੁਹਾਡੇ ਬਾਰੇ ਬੜੇ ਮਾੜੇ ਸ਼ਬਦ ਵਰਤੇ, ਪਰ ਤੁਸੀਂ ਆਪਣਾ ਮਨ ਨਹੀਂ ਡੁਲਾਇਆ। ਸਵੇਰੇ ਕਹਿੰਦੇ ਇੱਕ ਦਿਨ ਅੰਮ੍ਰਿਤ ਵੇਲੇ ਬਾਬਾ ਅਮਰਦਾਸ ਜੀ ਜਲ ਲੈਣ ਗਏ ਨੇ ਬਿਆਸ ਦਰਿਆ ਤੇ। ਜਲ ਦੀ ਗਾਗਰ ਭਰ ਕੇ ਵਾਪਸ ਆ ਰਹੇ ਸੀ। ਰਸਤੇ ਵਿੱਚ ਇੱਕ ਜੁਲਾਹੇ ਦਾ ਘਰ ਸੀ ਤੇ ਉਹਨਾਂ ਨੇ ਆਪਦੇ ਘਰ ਦੇ ਬਾਹਰ ਇੱਕ ਖੱਡੀ ਪੁੱਟੀ ਹੋਈ ਸੀ, ਖੱਡਾ, ਜਿਹਦੇ ਵਿੱਚ ਉਹ ਬਾਣ ਬੁਣਦੇ ਹੁੰਦੇ ਸੀ। ਤੇ ਕਹਿੰਦੇ ਬਾਬੇ ਅਮਰਦਾਸ ਦਾ ਪੈਰ ਉਹ ਖੱਡੀ ਵਿੱਚ ਵੱਜਿਆ ਨਾ, ਤੇ ਜਿਹੜੀ ਸਿਰ ਤੇ ਗਾਗਰ ਚੱਕੀ ਹੋਈ ਸੀ ਜਲ ਦੀ ਭਰੀ, ਉਹ ਡਿੱਗੀ, ਖੜਾਕ ਹੋਇਆ ਇੱਕਦਮ ਪੂਰਾ। ਤੇ ਜੁਲਾਹਾ ਕਹਿੰਦਾ ਜੁਲਾਹੀ ਨੂੰ, ਬਾਹਰ ਦੇਖ ਕੌਣ ਹੈ, ਇੰਨਾ ਖੜਾਕ ਕਿਉਂ ਹੋਇਆ? ਤੇ ਉਹ ਜੁਲਾਹੀ ਨੇ ਸ਼ਬਦ ਵਰਤੇ, ਕਹਿੰਦੀ ਫਿਕਰ ਨਾ ਕਰੋ, ਇਹ ਤਾਂ ਅਮਰੂ ਨਿਥਾਵਾ ਹੋਣਾ ਹੈ, ਇਹਨੂੰ ਨਾ ਦਿਨੇ ਚੈਨ ਹੈ ਨਾ ਰਾਤ ਚੈਨ ਹੈ, ਦਿਨ ਰਾਤ ਭਟਕਦਾ ਰਹਿੰਦਾ ਹੈ, ਨਾ ਸੌਂਦਾ ਨਾ ਸੌਣ ਦਿੰਦਾ ਕਿਸੇ ਨੂੰ। ਸਵੇਰੀ ਰਾਤ ਨੂੰ ਉੱਠ ਕੇ ਤੁਰ ਪੈਂਦਾ ਗਾਗਰਾਂ ਲੈ ਕੇ ਬਾਣੀ ਦੀਆਂ ਭਰਨ ਵਾਸਤੇ, ਸੌਂ ਜਾਓ ਕੁਛ ਨਹੀਂ ਹੁੰਦਾ। ਤੇ ਜਦੋਂ ਕਹਿੰਦੇ ਇਹ ਸ਼ਬਦ ਉਹ ਜੁਲਾਹੀ ਨੇ ਵਰਤੇ ਨਾ ਵੀ ਅਮਰੂ ਨਿਥਾਵਾ ਹੋਣਾ, ਤੇ ਬਾਬੇ ਅਮਰਦਾਸ ਨੇ ਕਹਿੰਦੇ ਸੁਤੇ ਸਿੱਧ ਸ਼ਬਦ ਕਹਿਤਾ, ਪਹਿਲਾਂ ਮੈਂ ਨਿਥਾਵਾ ਸੀ ਉਦੋਂ ਤੁਸੀਂ ਮੈਨੂੰ ਕਹਿ ਸਕਦੇ, ਹੁਣ ਤੇ ਮੈਂ ਥਾਂ ਵਾਲਾ ਹੋ ਗਿਆ, ਹੁਣ ਤੇ ਮੈਂ ਗੁਰੂ ਵਾਲਾ ਹੋ ਗਿਆ, ਕਮਲਗੇ ਹੁਣ ਤੇ ਮੈਂ ਗੁਰੂ ਵਾਲਾ ਹੋ ਗਿਆ। ਇਹ ਸ਼ਬਦ ਜਦੋਂ ਵਰਤੇ ਨਾ, ਤੇ ਕਹਿੰਦੇ ਸੱਚਮੁੱਚ ਉਹ ਬੀਬੀ ਦਾ ਦਿਮਾਗ ਐਪਸੈਟ ਹੋ ਗਿਆ, ਪਾਗਲ ਹੋ ਗਈ ਸੀ। ਤੇ ਗੁਰੂ ਅਮਰਦਾਸ ਸਾਹਿਬ ਨੂੰ ਗੁਰੂ ਅੰਗਦ ਸਾਹਿਬ ਜੀ ਕਹਿੰਦੇ, ਬਾਬਾ ਜੀ ਤੁਹਾਡੇ ਬਚਨਾਂ ਤੇ ਗੁਰੂ ਨਾਨਕ ਦਾ ਵਾਸਾ ਹੋ ਗਿਆ, ਤੁਹਾਡੀ ਰਸਨਾ ਤੇ ਗੁਰੂ ਨਾਨਕ ਦਾ ਵਾਸਾ ਹੋ ਗਿਆ, ਥੋੜਾ ਜਿਹਾ ਸੰਭਲ ਕੇ ਬੋਲਿਆ ਕਰੋ, ਤੁਹਾਡੇ ਬਚਨ ਪੂਰੇ ਹੋ ਜਾਂਦੇ ਐ, ਤੁਸੀਂ ਥੋੜਾ ਜਿਹਾ ਧਿਆਨ ਦੇ ਨਾਲ ਬੋਲਿਆ ਕਰੋ। ਇਦਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ, ਗੁਰੂ ਅੰਗਦ ਸਾਹਿਬ ਨੇ ਬਾਬੇ ਅਮਰਦਾਸ ਨੂੰ ਕਿਹਾ। ਫਿਰ ਸਾਰੀ ਜ਼ਿੰਦਗੀ ਸੇਵਾ ਕਰਦੇ ਰਹੇ, 62 ਸਾਲ ਦੀ ਉਮਰ ਵਿੱਚ ਸੇਵਾ ਕਰਨ ਲੱਗੇ ਤੇ 75 ਸਾਲ ਦੀ ਉਮਰ ਤੱਕ ਇੰਨੀ ਸੇਵਾ ਕੀਤੀ, ਸਰੀਰ ਦੀ ਵੀ ਪਰਵਾਹ ਨਹੀਂ ਕੀਤੀ। ਬਾਣੀ ਕਹਿੰਦੀ ਨਾ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਕਹਿੰਦੇ ਜੇ ਕਿਤੇ ਇਨਸਾਨ ਪਰਮਾਤਮਾ ਦੇ ਨਾਲ ਜੁੜ ਜਾਵੇ ਫਿਰ ਉਮਰਾਂ ਵੀ ਨਹੀਂ ਉੱਥੇ ਦੇਖੀਆਂ ਜਾਂਦੀਆਂ। 8 ਸਾਲ ਦੀ ਉਮਰ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੱਦੀ ਮਿਲਦੀ ਹੈ, 8 ਸਾਲ ਦੀ ਉਮਰ ਵਿੱਚ, ਬਚਪਨਾ ਹੈ। ਤੇ ਫਿਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਵਰਤਦੀ ਹੈ, 75 ਸਾਲ ਦੀ ਉਮਰ ਦੇ ਵਿੱਚ ਜਾ ਕੇ ਗੁਰੂ ਅਮਰਦਾਸ ਸਾਹਿਬ ਨੂੰ ਗੱਦੀ ਮਿਲਦੀ ਹੈ। ਇਸੇ ਕਰਕੇ ਭਾਈ ਇੱਥੇ ਉਮਰਾਂ ਨਹੀਂ, ਬੰਦੇ ਦਾ ਮਨ ਚੜ੍ਹਦੀ ਕਲਾ ਵਿੱਚ ਹੋਣਾ ਚਾਹੀਦਾ।
ਬਾਬਾ ਦੀਪ ਸਿੰਘ ਜੀ 75 ਸਾਲ ਦੀ ਉਮਰ ਹੈ, 18 ਸੇਰ ਦਾ ਖੰਡਾ ਵਾਹੁੰਦੇ ਨੇ। ਇਹਨੂੰ ਕਹਿੰਦੇ ਨਾ ਵੀ ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਕਹਿੰਦੇ ਮਨ ਦੀ ਚੜ੍ਹਦੀ ਕਲਾ ਹੋਵੇ, ਬੰਦਾ ਫਿਰ ਹਰ ਵੇਲੇ ਐ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਤੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਬਾਬੇ ਅਮਰਦਾਸ ਤੋਂ ਗੁਰੂ ਅਮਰਦਾਸ ਸਾਹਿਬ ਬਣ ਗਏ। ਤੇ ਗੁਰੂ ਅੰਗਦ ਸਾਹਿਬ ਨੇ ਫਿਰ ਵਰ ਬਖਸ਼ੇ, ਨਿਥਾਵਿਆਂ ਦੇ ਥਾਨ, ਨਿਓਟਿਆਂ ਦੀ ਓਟ, ਨਿਮਾਣਿਆਂ ਦੇ ਮਾਣ, ਨਿਗੱਤਿਆਂ ਦੇ ਗੱਤ, ਨਿਪੱਤਿਆਂ ਦੇ ਪੱਤ। ਕਹਿੰਦੇ ਜਿਨ੍ਹਾਂ ਨੂੰ ਕਿਤੇ ਥਾਂ ਨਾ ਮਿਲੇ, ਗੁਰੂ ਅਮਰਦਾਸ ਸਾਹਿਬ ਦੇ ਚਰਨਾਂ ਵਿੱਚ ਆ ਜਾਓ। ਜਿਨ੍ਹਾਂ ਨੂੰ ਕਿਤੇ ਵੀ ਓਟ ਨਾ ਮਿਲੇ, ਜਿਨ੍ਹਾਂ ਨੂੰ ਕਿਤੇ ਵੀ ਸਹਾਰਾ ਨਾ ਮਿਲੇ, ਗੁਰੂ ਅਮਰਦਾਸ ਸਾਹਿਬ ਦੇ ਚਰਨਾਂ ਵਿੱਚ ਆ ਕੇ ਬੈਠੋ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੋ, ਉਹਨਾਂ ਨੂੰ ਓਟ ਮਿਲਦੀ ਹੈ, ਉਹਨਾਂ ਨੂੰ ਥਾਂ ਮਿਲਦੀ ਹੈ, ਉਹਨਾਂ ਨੂੰ ਆਸਰਾ ਮਿਲਦਾ ਹੈ। ਤੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਸੰਸਾਰਿਕ ਕੁਰੀਤੀਆਂ ਨੂੰ ਕੱਟਿਆ। ਜਿਹੜੀਆਂ ਸੰਸਾਰਿਕ ਕੁਰੀਤੀਆਂ ਬਹੁਤ ਸੀ, ਜਦੋਂ ਹੀ ਗੁਰੂ ਅਮਰਦਾਸ ਸਾਹਿਬ ਜੀ ਗੱਦੀ ਤੇ ਬੈਠੇ ਨਾ, ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਾਰੀਆਂ ਕੁਰੀਤੀਆਂ ਦੀਆਂ ਧੱਜੀਆਂ ਉਡਾਤੀਆਂ। ਸਭ ਤੋਂ ਪਹਿਲਾਂ ਗੁਰੂ ਅੰਗਦ ਅਮਰਦਾਸ ਸਾਹਿਬ ਨੇ ਬੌਲੀ ਸਾਹਿਬ ਦੀ ਸੇਵਾ ਕਰਾਈ, ਇੱਕ ਖੂਹ ਲਾਇਆ, ਕਿਉਂਕਿ ਵਰਨ ਵੰਡ ਦੇ ਵਿੱਚ ਇਹ ਸੰਸਾਰ ਗਲਿਆ ਪਿਆ ਸੀ। ਛੂਤ ਛਾਤ ਦਾ, ਜਾਤ ਪਾਤ ਦਾ, ਊਚ ਨੀਚ ਦਾ ਬੜਾ ਭੇਦ ਭਾਵ ਇਹ ਸੰਸਾਰ ਤੇ ਕੀਤਾ ਜਾ ਰਿਹਾ ਸੀ। ਬਾਬੇ ਅਮਰਦਾਸ ਸਾਹਿਬ ਨੇ ਸਭ ਤੋਂ ਪਹਿਲਾਂ ਇੱਕ ਖੂਹ ਲਵਾਇਆ, ਜਿਹਦਾ ਨਾਂ ਰੱਖਿਆ ਬੌਲੀ ਸਾਹਿਬ, ਵੀ ਭਾਈ ਜਿਹੜਾ ਮਰਜ਼ੀ ਆਵੇ ਇੱਥੋਂ ਆ ਕੇ ਪਾਣੀ ਭਰ ਕੇ ਲਿਜਾ ਸਕਦਾ ਹੈ। ਜਿਹੜਾ ਵੀ ਮਰਜ਼ੀ ਆਵੇ, ਵੱਡਾ ਆਵੇ, ਛੋਟਾ ਆਵੇ, ਗਰੀਬ ਆਵੇ, ਅਮੀਰ ਆਵੇ, ਜਿਹੜਾ ਵੀ ਮਰਜ਼ੀ ਇੱਥੋਂ ਪਾਣੀ ਭਰੇ। ਸਾਂਝਾ ਖੂਹ ਲਵਾਇਆ। ਫੇਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਪੰਗਤ ਦੀ ਮਰਿਆਦਾ ਕਾਇਮ ਕੀਤੀ। ਪਹਿਲਾਂ ਪੰਗਤ ਫੇਰ ਸੰਗਤ। ਵੀ ਭਾਈ ਜਿਹਨੇ ਸਾਡੇ ਦਰਸ਼ਨ ਕਰਨੇ ਨਾ, ਪਹਿਲਾਂ ਲੰਗਰ ਵਿੱਚੋਂ ਇੱਕ ਪੰਗਤ ਵਿੱਚ ਬਹਿ ਕੇ ਲੰਗਰ ਪ੍ਰਸ਼ਾਦਾ ਛਕ ਕੇ ਆਓ, ਫੇਰ ਸਾਡੇ ਚਰਨਾਂ ਵਿੱਚ ਆ ਕੇ ਅਰਦਾਸ ਬੇਨਤੀ ਕਰ ਸਕਦਾ ਹੈ। ਹਿੰਦੁਸਤਾਨ ਦਾ ਬਾਦਸ਼ਾਹ ਮੁਗਲੇ ਆਜਮ ਅਕਬਰ ਬਾਦਸ਼ਾਹ ਆਇਆ ਤੇ ਸੇਵਾਦਾਰਾਂ ਨੇ ਆ ਕੇ ਦੱਸਿਆ, ਮਹਾਰਾਜ ਸੱਚੇ ਪਾਤਸ਼ਾਹ ਜੀ, ਹਿੰਦੁਸਤਾਨ ਦਾ ਮੁਗਲੇ ਆਜਮ ਅਕਬਰ ਬਾਦਸ਼ਾਹ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ। ਤੇ ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਭਾਈ ਸਾਡਾ ਹੁਕਮ ਸਭ ਵਾਸਤੇ ਇੱਕੋ ਹੈ, ਕੋਈ ਵੀ ਮਰਜ਼ੀ ਆਵੇ ਸਭ ਵਾਸਤੇ ਇੱਕੋ ਹੁਕਮ ਹੈ, ਪਹਿਲਾ ਪੰਗਤ। ਤੇ ਜਦੋਂ ਅਕਬਰ ਬਾਦਸ਼ਾਹ ਨੂੰ ਕਿਹਾ ਵੀ ਜੇ ਗੁਰੂ ਅਮਰਦਾਸ ਸਾਹਿਬ ਦੇ ਦਰਸ਼ਨ ਕਰਨੇ ਨੇ, ਪਹਿਲਾਂ ਲੰਗਰ ਵਿੱਚ ਬਹਿ ਕੇ ਪ੍ਰਸ਼ਾਦਾ ਛਕਣਾ ਪੈਣਾ ਹੈ। ਤੇ ਕਹਿੰਦੇ ਅਕਬਰ ਬਾਦਸ਼ਾਹ ਨੇ ਸਤ ਵਚਨ ਕਹਿ ਕੇ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਿਆ।
ਬੜਾ ਆਨੰਦ ਆਇਆ ਲੰਗਰ ਛਕਣ ਦਾ। ਤੇ ਅਕਬਰ ਬਾਦਸ਼ਾਹ ਨੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਤੁਹਾਡੇ ਲੰਗਰ ਵਿੱਚ ਬੜੀ ਬਰਕਤ ਹੈ, ਤੁਹਾਡੇ ਲੰਗਰ ਦੇ ਵਿੱਚ ਬੜੀ ਬਰਕਤ ਹੈ। ਸਾਦਾ ਜਿਹਾ ਪ੍ਰਸ਼ਾਦਾ ਸੀ, ਦਾਲਾ ਫੁਲਕਾ, ਤੇ ਰਸ ਬੜਾ ਆਇਆ, ਆਨੰਦ ਬੜਾ ਆਇਆ। ਤੇ ਕਹਿੰਦਾ ਮੈਂ ਤੁਹਾਨੂੰ ਇੰਨੀ ਜਗੀਰ ਦਿੰਨਾ, ਇੰਨੀ ਜ਼ਮੀਨ, ਇੰਨੀ ਜਗੀਰ ਦਿੰਨਾ, ਤੁਸੀਂ ਹੋਰ ਵਧੀਆ ਢੰਗ ਨਾਲ ਲੰਗਰ ਨੂੰ ਚਲਾਓ। ਤੇ ਗੁਰੂ ਅਮਰਦਾਸ ਸਾਹਿਬ ਨੇ ਕਿਹਾ ਸੀ, ਬਾਦਸ਼ਾਹ ਇਹ ਜਿਹੜਾ ਲੰਗਰ ਹੈ ਨਾ ਗੁਰੂ ਨਾਨਕ ਦਾ ਚਲਾਇਆ ਹੋਇਆ, ਇਹ ਬਾਦਸ਼ਾਹਾਂ ਦੀਆਂ ਜਗੀਰਾਂ ਨਾਲ ਨਹੀਂ ਚੱਲਦਾ, ਇਹ ਸੰਗਤਾਂ ਦੇ ਦਸਵੰਧ ਦੇ ਨਾਲ ਚੱਲਦਾ ਹੈ। ਇਹ ਤੈਨੂੰ ਲੰਗਰ ਛਕਣ ਦਾ ਰਸ ਤਾਂ ਆਇਆ, ਇਹਨੂੰ ਬਣਾਉਣ ਵਾਲੇ ਵੀ ਪਿਆਰ ਦੇ ਵਿੱਚ ਭਿੱਜੇ ਨੇ, ਲੰਗਰ ਨੂੰ ਤਿਆਰ ਕਰਨ ਵਾਲੇ ਸ਼ਰਧਾ ਨਾਲ, ਭਾਵਨਾ ਨਾਲ ਤਿਆਰ ਕਰਦੇ ਆ, ਬਾਣੀ ਪੜ੍ਹਦੇ ਨੇ, ਸੇਵਾ ਸਿਮਰਨ ਕਰਦੇ ਨੇ, ਪ੍ਰੇਮ ਦੇ ਨਾਲ ਲੰਗਰ ਤਿਆਰ ਕਰਦੇ ਨੇ, ਫਿਰ ਵਰਤਾਉਣ ਵਾਲੇ ਵੀ ਭਾਵਨਾ ਦੇ ਨਾਲ ਵਰਤਾਉਂਦੇ ਨੇ। ਇਹ ਦਸਾਂ ਨੌਵਾਂ ਦੀਆਂ ਕਿਰਤਾਂ ਦੇ ਵਿੱਚ ਲੋਕਾਂ ਦਾ ਦਸਵੰਧ ਆਇਆ, ਫੇਰ ਲੰਗਰ ਚੱਲ ਰਿਹਾ ਹੈ। ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਬਾਦਸ਼ਾਹ ਇਹ ਲੰਗਰ ਜਗੀਰਾਂ ਨਾਲ ਨਹੀਂ, ਲੋਕਾਂ ਦੀਆਂ ਭਾਵਨਾ ਦੇ ਨਾਲ ਚੱਲਦਾ, ਇਹ ਦਸਵੰਧ ਦੇ ਨਾਲ ਚੱਲਦਾ ਹੈ। ਫੇਰ ਉਸ ਟਾਈਮ ਤੇ ਇਸਤਰੀ ਜਾਤ ਤੇ ਬੜਾ ਜ਼ਿਆਦਾ ਭਾਰੀ ਜ਼ੁਲਮ ਸੀ ਭਾਈ ਉਹਨਾਂ ਸਮਿਆਂ ਦੇ ਵਿੱਚ। ਉਹਨਾਂ ਸਮਿਆਂ ਵਿੱਚ ਜਦੋਂ ਕੋਈ ਬੀਬੀ ਵਿਧਵਾ ਹੋ ਜਾਂਦੀ ਸੀ ਨਾ, ਉਹ ਦੁਬਾਰਾ ਵਿਆਹ ਨਹੀਂ ਸੀ ਕਰਾ ਸਕਦੀ। ਉਹਨੂੰ ਜਾਂ ਤਾਂ ਸਾਰੀ ਜ਼ਿੰਦਗੀ ਵਿਧਵਾ ਹੀ ਕੱਟਣੀ ਪੈਂਦੀ ਸੀ। ਤੇ ਕਹਿੰਦੇ ਇਹ ਸੰਸਾਰ ਤੇ ਨੌਜਵਾਨ ਬੀਬੀਆਂ ਵਿਧਵਾ ਦਾ ਢੇਰ ਲੱਗ ਗਏ ਸੀ, ਅੱਗੇ ਕੋਈ ਵਿਆਹ ਨਹੀਂ ਸੀ ਕਰਾ ਸਕਦਾ। ਤੇ ਫਿਰ ਜਾਂ ਐਵੇਂ ਹੁੰਦਾ ਸੀ, ਕਿਸੇ ਨੌਜਵਾਨ ਬੀਬੀ ਦੇ ਪਤੀ ਨੇ, ਘਰ ਵਾਲੇ ਨੇ ਚੜ੍ਹਾਈ ਕਰ ਜਾਣਾ ਤੇ ਉਹਨੂੰ ਨਾਲ ਚਿਖਾ ਦੇ ਵਿੱਚ ਸਤੀ ਕੀਤਾ ਜਾਂਦਾ ਸੀ, ਜਿਉਂਦੇ ਜੀ ਸਾੜਿਆ ਜਾਂਦਾ ਸੀ। ਤੇ ਬਾਬੇ ਅਮਰਦਾਸ ਨੇ ਕਿਹਾ, ਇਹ ਕੁਰੀਤਾਂ ਬੜੀਆਂ ਭੈੜੀਆਂ ਨੇ, ਇਹ ਇਸਤਰੀ ਜਾਤ ਤੇ ਜ਼ੁਲਮ ਹੈ, ਇਹ ਬੰਦ ਹੋਣਾ ਚਾਹੀਦਾ। ਤੇ ਜਦੋਂ ਅਕਬਰ ਬਾਦਸ਼ਾਹ ਆਇਆ, ਗੁਰੂ ਅਮਰਦਾਸ ਸਾਹਿਬ ਨੇ ਵਿਚਾਰ ਕੀਤਾ, ਬਾਦਸ਼ਾਹ ਇਹ ਸਾਰੀਆਂ ਕੁਰੀਤੀਆਂ ਬੰਦ ਹੋਣੀਆਂ ਚਾਹੀਦੀਆਂ। ਫਿਰ ਅਕਬਰ ਬਾਦਸ਼ਾਹ ਨੇ ਕਹਿੰਦੇ ਹੁਕਮ ਕੀਤਾ ਸੀ ਵੀ ਜੇ ਕੋਈ ਵਿਧਵਾ ਬੀਬੀ ਹੁੰਦੀ ਹੈ ਨੌਜਵਾਨ, ਉਹ ਅੱਗੇ ਵਿਆਹ ਕਰਾ ਸਕਦੀ ਹੈ। ਤੇ ਜੇ ਤੁਸੀਂ ਸਤੀ ਕਰਨ ਦੀ ਗੱਲ ਕਰਦੇ ਆ, ਚਿਖਾ ਵਿੱਚ ਕਿਸੇ ਨੂੰ ਧੱਕੇ ਨਾਲ ਸਤੀ ਨਹੀਂ ਕੀਤਾ ਜਾ ਸਕਦਾ। ਗੁਰੂ ਅਮਰਦਾਸ ਸਾਹਿਬ ਦੇ ਬਚਨ ਨੇ, ਸਤੀਆਂ ਇਹ ਨਾ ਆਖੀਅਨ ਜੋ ਮੜਿਆ ਲੱਗ ਜਲਨ, ਸਤੀਆਂ ਸੇਈ ਨਾਨਕਾ ਜੇ ਬਿਰਹੇ ਚੋਟ ਮਰਨ। ਕਹਿੰਦੇ ਭਾਈ ਸਤੀ ਦਾ ਅਸਲ ਉਹ ਹੈ ਜਿਹੜਾ ਪ੍ਰੇਮ ਦੇ ਵਿੱਚ ਸਾਰੀ ਜ਼ਿੰਦਗੀ ਲੰਘਾਵੇ।
ਭਾਵਨਾ ਦੇ ਨਾਲ ਸਾਰੀ ਜ਼ਿੰਦਗੀ ਲੰਘਾਵੇ। ਇਹ ਕੁਰੀਤੀਆਂ ਬੰਦ ਕੀਤੀਆਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ। ਸੰਸਾਰ ਦੇ ਉੱਪਰ ਸੂਤ ਛਾਤ ਦਾ ਭੇਦ ਭਾਵ ਦਾ ਖਾਤਮਾ ਕੀਤਾ ਵੀ ਇੱਕ ਵਾਹਿਗੁਰੂ ਦੇ ਨਾਲ, ਇੱਕ ਪਰਮਾਤਮਾ ਦੇ ਨਾਲ ਇਨਸਾਨ ਨੂੰ ਜੋੜਿਆ। ਜੇ ਇਨਸਾਨ ਕਹਿੰਦੇ ਆਨੰਦ ਲੈਣਾ ਚਾਹੁੰਦਾ ਹੈ, ਰਸ ਲੈਣਾ ਚਾਹੁੰਦਾ ਹੈ, ਉਹ ਪਰਮਾਤਮਾ ਅਕਾਲ ਪੁਰਖ ਦੇ ਨਾਮ ਦੇ ਵਿੱਚ ਰਸ ਹੈ। ਬਾਬੇ ਅਮਰਦਾਸ ਦਾ ਹਿਰਦਾ ਬੜਾ ਠੰਡਾ ਹਿਰਦਾ ਸੀ, ਬੜਾ ਕੋਮਲ ਹਿਰਦਾ ਸੀ ਬਾਬੇ ਅਮਰਦਾਸ ਦਾ। ਇੱਕ ਦਿਨ ਸਵੇਰੇ ਸਵੇਰੇ ਗੁਰੂ ਅਮਰਦਾਸ ਸਾਹਿਬ ਜੀ ਬੈਠੇ ਆਪਣੇ ਪਲੰਘ ਦੇ ਉੱਪਰ। ਇੱਕ ਬੀਬੀ ਬੜੀਆਂ ਚੀਖਾਂ ਮਾਰ ਰਹੀ ਹੈ, ਬੜਾ ਬਿਰਲਾਪ ਕਰ ਰਹੀ ਹੈ। ਉਹ ਚੀਖਾਂ ਜਦੋਂ ਗੁਰੂ ਅਮਰਦਾਸ ਦੇ ਕੰਨਾਂ ਵਿੱਚ ਪਈਆਂ ਤੇ ਮਹਾਰਾਜ ਨੇ ਸੇਵਾਦਾਰਾਂ ਤੋਂ ਪੁੱਛਿਆ, ਭਾਈ ਇਹ ਬੀਬੀ ਇੰਨਾ ਕਿਉਂ ਰੋ ਰਹੀ ਹੈ, ਕਿਉਂ ਬਿਰਲਾਪ ਕਰ ਰਹੀ ਹੈ? ਤੇ ਸਤਿਗੁਰ ਸਾਹਿਬ ਨੂੰ ਕਿਹਾ, ਮਹਾਰਾਜ ਜੀ, ਇਸ ਔਰਤ ਦਾ ਨਾ ਨੌਜਵਾਨ ਬੱਚਾ ਚੜ੍ਹਾਈ ਕਰ ਗਿਆ, ਇਹ ਆਪਣੇ ਬੱਚੇ ਦੀ ਮੌਤ ਦੇ ਵਿੱਚ ਰੋ ਰਹੀ ਹੈ। ਤੇ ਬਾਬੇ ਅਮਰਦਾਸ ਦਾ ਹਿਰਦਾ ਬਲੂੰਦਰਿਆ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਸੀ, ਜਿੰਨਾ ਸਮਾਂ ਅਸੀਂ ਗੋਬਿੰਦਵਾਲ ਸਾਹਿਬ ਦੇ ਸਰੀਰ ਦੇ ਵਿੱਚ ਆ, ਜਿੰਨਾ ਸਮਾਂ ਅਸੀਂ ਸਰੀਰ ਵਿੱਚ ਆ, ਸਾਡੇ ਜਿਉਂਦੇ ਜੀ ਕਿਸੇ ਵੀ ਨੌਜਵਾਨ ਬੱਚੇ ਦੀ ਕਦੇ ਮੌਤ ਨਹੀਂ ਹੋਏਗੀ। ਉਸ ਤੋਂ ਬਾਅਦ ਕਹਿੰਦੇ 18 ਸਾਲ, ਇਹ ਇਤਿਹਾਸਕ ਗੱਲਾਂ ਨੇ, 18 ਸਾਲ ਗੁਰੂ ਅਮਰਦਾਸ ਜੀ ਸਰੀਰ ਵਿੱਚ ਰਹੇ। ਕਹਿੰਦੇ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ 18 ਸਾਲ ਤੱਕ ਲਗਾਤਾਰ ਕਦੇ ਕਿਸੇ ਨੌਜਵਾਨ ਦੀ ਮੌਤ ਨਹੀਂ ਸੀ ਹੋਈ। ਇੰਨਾ ਹਿਰਦਾ ਕੋਮਲ ਗੁਰੂ ਅਮਰਦਾਸ ਸਾਹਿਬ ਦਾ ਸੀ। ਤੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਬੜਾ ਸਤਿਕਾਰ ਕਰਦੇ ਸੀ। ਸਾਹਿਬ ਸ਼੍ਰੀ ਗੁਰੂ ਅਮਰਦਾਸ ਜੀ ਪਾਵਨ ਗੁਰਬਾਣੀ ਦੇ ਨਾਲ ਇੰਨਾ ਪਿਆਰ ਕਰਦੇ ਸੀ। ਕਹਿੰਦੇ ਬਾਬਾ ਅਮਰਦਾਸ ਜੀ ਆਪਣੇ ਪਲੰਘੇ ਤੇ ਬੈਠੇ ਨੇ, ਮੰਜੇ ਤੇ। ਸੰਗਤਾਂ ਦਾ ਜਥਾ ਆਇਆ ਬਾਹਰੋਂ ਦੂਰੋਂ ਕਿਤੇ, ਉਹ ਨਾ ਸ਼ਬਦ ਗਾਉਂਦੇ ਆ ਰਹੇ ਸੀ, ਕੀਰਤਨ ਕਰਦੇ ਆ ਰਹੇ ਸੀ। ਤੇ ਗੁਰੂ ਅਮਰਦਾਸ ਜੀ ਮੰਜੇ ਤੇ ਬੈਠੇ ਸੀ ਤੇ ਸਰੀਰ ਬਜ਼ੁਰਗ ਸੀ, ਤਕਰੀਬਨ ਉਸ ਟਾਈਮ ਤੇ 80 ਸਾਲ ਦੇ ਨੇੜੇ ਮਹਾਰਾਜ ਦੀ ਉਮਰ ਚਲੀ ਗਈ ਸੀ। ਸਰੀਰ ਬਜ਼ੁਰਗ ਸੀ। ਜਦੋਂ ਕਹਿੰਦੇ ਕੰਨਾਂ ਵਿੱਚ ਕੀਰਤਨ ਦੀ ਆਵਾਜ਼ ਪਈ ਨਾ, ਇੱਕਦਮ ਮਹਾਰਾਜ ਤ੍ਰਭਕ ਕੇ ਮੰਜੇ ਤੋਂ ਉੱਠੇ ਜਲਦੀ ਵੀ ਸੰਗਤ ਕੀਰਤਨ ਕਰਦੀ ਆ ਰਹੀ ਹੈ, ਮੈਂ ਮੰਜੇ ਤੇ ਕਿਉਂ ਬੈਠਾ? ਤੇ ਜਦੋਂ ਮਹਾਰਾਜ ਮੰਜੇ ਤੋਂ ਤ੍ਰਭਕ ਕੇ ਇੱਕਦਮ ਉੱਠੇ ਆ ਤੇ ਕਹਿੰਦੇ ਪਾਵੇ ਦੇ ਨਾਲ ਇੱਕਦਮ ਪੈਰ ਜਦੋਂ ਖਿਆ ਨਾ, ਥੋੜ੍ਹਾ ਜਿਹਾ ਮਾਸ ਲਹਿ ਗਿਆ, ਖੂਨ ਨਿਕਲਿਆ ਆ। ਸੇਵਾਦਾਰਾਂ ਨੇ ਪੁੱਛਿਆ, ਮਹਾਰਾਜ ਇੰਨੀ ਜਲਦੀ ਕਿਉਂ ਵਰਤੀ ਤੁਸੀਂ, ਇੰਨੀ ਜਲਦੀ? ਤੇ ਗੁਰੂ ਅਮਰਦਾਸ ਸਾਹਿਬ ਨੇ ਕਿਹਾ ਸੀ, ਜਿੰਨਾ ਸਤਿਕਾਰ ਤੁਸੀਂ ਬਾਣੀ ਦਾ ਕਰੋਗੇ, ਜਿੰਨਾ ਸਤਿਕਾਰ ਤੁਸੀਂ ਕੀਰਤਨ ਦਾ, ਗੁਰਬਾਣੀ ਦਾ ਕਰੋਗੇ, ਓਨਾ ਪਰਮਾਤਮਾ ਦੀ ਵੱਧ ਖੁਸ਼ੀ ਮਿਲਦੀ ਹੈ।